ਸਾਬਕਾ ਕੇਂਦਰੀ ਮੰਤਰੀ ਅਤੇ ਮਰਹੂਮ ਸਰਦਾਰ ਬੂਟਾ ਸਿੰਘ, ਜਿਨ੍ਹਾਂ ਨੂੰ ਲੈ ਕੇ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਔਰ ਉਹ ਬਿਆਨ ਇਸ ਹੱਦ ਤੱਕ ਵਾਇਰਲ ਹੋਇਆ ਕਿ ਰਾਜਾ ਵੜਿੰਗ ਨੂੰ ਮਾਫੀ ਮੰਗਣੀ ਪੈ ਗਈ, ਪਰ ਉਹ ਮਾਫੀ ਵੀ ਕਿਸੇ ਹੱਦ ਬੰਨੇ ਨਾ ਪਹੁੰਚੀ। ਹੁਣ ਰਾਜਾ ਵੜਿੰਗ ਨੂੰ ਪੇਸ਼ ਹੋਣ ਦੇ ਹੁਕਮ ਕੀਤੇ ਗਏ ਨੇ ਐਸਸੀ ਕਮਿਸ਼ਨ ਦੇ ਅੱਗੇ। ਜਸਬੀਰ ਸਿੰਘ ਗੜੀ ਦੇ ਸਾਹਮਣੇ ਵੀ ਦੋ ਵਾਰੀ ਪੇਸ਼ੀਆਂ ਹੋ ਚੁੱਕੀਆਂ ਨੇ। ਰਾਜਾ ਵੜਿੰਗ ਤਾਂ ਪੇਸ਼ ਨਹੀਂ ਹੋਏ, ਪਰ ਉਹਨਾਂ ਦੀ ਥਾਂ ਦੇ ਉੱਤੇ ਵੱਖ-ਵੱਖ ਅਧਿਕਾਰੀ ਜਾਂ ਰਾਜਾ ਵੜਿੰਗ ਦੇ ਸਮਰਥਕ ਜਿਹੜੇ ਨੇ ਉਹ ਜ਼ਰੂਰ ਪੇਸ਼ ਹੋਏ। ਪਰ ਇਸ ਦੇ ਬਾਵਜੂਦ ਦੁਬਾਰਾ ਰਾਜਾ ਵੜਿੰਗ ਨੂੰ ਹੁਕਮ ਜਾਰੀ ਹੋਏ ਨੇ ਔਰ ਸੰਮਨ ਭੇਜੇ ਗਏ ਨੇ, ਪੇਸ਼ ਹੋਣ ਦੀ ਹਦਾਇਤ ਕੀਤੀ ਗਈ ਹੈ। ਇਸ ਦੇ ਬਾਵਜੂਦ ਰਾਜਾ ਵੜਿੰਗ ਸੰਬੰਧੀ ਕਾਂਗਰਸ ਪਾਰਟੀ ਕਿੱਥੇ ਖੜੀ ਹੈ, ਕਾਂਗਰਸ ਪਾਰਟੀ ਕੀ ਕਹਿਣਾ ਚਾਹੁੰਦੀ ਹੈ? ਚਰਨਜੀਤ ਸਿੰਘ ਚੰਨੀ ਭਾਵੇਂ ਕਾਂਗਰਸ ਪਾਰਟੀ ਦੇ ਇੱਕ ਸੀਨੀਅਰ ਲੀਡਰ ਨੇ, ਐਮਪੀ ਨੇ, ਸਾਂਸਦ ਨੇ। ਚਰਨਜੀਤ ਸਿੰਘ ਚੰਨੀ ਨੇ ਚੰਡੀਗੜ੍ਹ ਵਿਖੇ ਪੰਜਾਬ ਯੂਨੀਵਰਸਿਟੀ ਦੇ ਬਾਹਰ ਜਦੋਂ ਇੱਕ ਬਾਈਟ ਦਿੱਤੀ, ਇੱਕ ਬਿਆਨ ਜਾਰੀ ਕੀਤਾ, ਉਸ ਵੇਲੇ ਚਰਨਜੀਤ ਸਿੰਘ ਚੰਨੀ ਨੇ ਜ਼ਰੂਰ ਆਪਣਾ ਪੱਖ ਕਲੀਅਰ ਕਰ ਦਿੱਤਾ ਸੀ। ਪਰ ਕੀ ਕਾਂਗਰਸ ਪਾਰਟੀ ਚਰਨਜੀਤ ਸਿੰਘ ਚੰਨੀ ਦੇ ਉਸ ਬਿਆਨ ਦੇ ਨਾਲ ਖੜੋਤੀ ਹੈ ਜਾਂ ਉਸ ਦੇ ਖਿਲਾਫ? ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਕਾਂਗਰਸ ਪਾਰਟੀ ਇਸ ਬਾਰੇ ਕੀ ਸੋਚਦੀ ਪਈ ਹੈ। ਇੱਕ ਪਾਸੇ ਇੱਕ ਇੰਟਰਵਿਊ ਦੇ ਦੌਰਾਨ ਰਾਜਾ ਵੜਿੰਗ ਨੂੰ ਮਨੂ ਦੇ ਨਾਲ ਵੀ ਜੋੜ ਕੇ ਦੱਸਿਆ ਗਿਆ ਔਰ ਉਹ ਇੰਟਰਵਿਊ ਹੋਰ ਕਿਸੇ ਦੀ ਨਹੀਂ ਸਗੋਂ ਜੋਗਿੰਦਰ ਸਿੰਘ ਮਾਨ ਦੀ ਸੀ। ਔਰ ਉਸ ਇੰਟਰਵਿਊ ਦੇ ਵਿੱਚ ਜੋਗਿੰਦਰ ਸਿੰਘ ਮਾਨ ਨੇ ਆਪਣੇ ਬਿਆਨ ਦੌਰਾਨ ਇੱਥੋਂ ਤੱਕ ਕਹਿ ਦਿੱਤਾ, ਇੱਥੋਂ ਤੱਕ ਸਵਾਲ ਪੁੱਛ ਲਿਆ ਇਨਫੈਕਟ ਕਿ ਕੀ ਰਾਜਾ ਵੜਿੰਗ ਉਹਨਾਂ ਨੂੰ ਮਨੂ ਵਾਂਗ ਉਹਨਾਂ ਦੀ ਥਾਂ ਦੱਸਣਾ ਚਾਹੁੰਦੇ ਆ? ਔਰ ਇਹ ਬਹੁਤ ਤਿੱਖਾ ਔਰ ਬਹੁਤ ਵੱਡਾ ਸਵਾਲ ਖੜਾ ਕਰ ਦਿੱਤਾ ਗਿਆ ਸੀ। ਖੈਰ, ਪਰ ਇਹਦੇ ਬਾਵਜੂਦ, ਐਡਾ ਵੱਡਾ ਬਿਆਨ ਦਿੱਤੇ ਜਾਣ ਦੇ ਬਾਵਜੂਦ ਰਾਜਾ ਵੜਿੰਗ ਨੂੰ ਲੈ ਕੇ ਕਾਂਗਰਸ ਪਾਰਟੀ ਦਾ ਕੀ ਸਟੈਂਡ ਹੈ ਜਾਂ ਕਾਂਗਰਸ ਪਾਰਟੀ ਕੀ ਸੋਚਦੀ ਪਈ ਹੈ, ਉਹਦੇ ਉੱਤੇ ਹੁਣ ਧਿਆਨ ਦੇਣਾ ਜ਼ਰੂਰੀ ਹੈ। ਲੰਘੇ ਦਿਨੀ ਇੱਕ ਹੋਰ ਖਬਰ ਸਾਹਮਣੇ ਆਈ। ਉਸ ਖਬਰ ਦੇ ਮੁਤਾਬਕ ਰਾਜਾ ਵੜਿੰਗ ਨੂੰ ਧਮਕੀ ਦਿੱਤੀ ਗਈ, ਰਾਜਾ ਵੜਿੰਗ ਨੂੰ ਜਾਨੋਂ ਮਾਰਨ ਦੀ ਧਮਕੀ। ਇਹਦੇ ਨਾਲ ਸੁਰਖੀਆਂ ਭਰ ਗਈਆਂ। ਰਾਜਾ ਵੜਿੰਗ ਨੂੰ ਲੈ ਕੇ ਆਖਰ ਕਿਉਂ ਧਮਕੀ ਦੇ ਦਿੱਤੀ ਗਈ ਹੈ? ਜੇ ਆਪਾਂ ਉਸ ਹੈਡਲਾਈਨ ਦੇ ਉੱਤੇ ਵੀ ਨਿਗਾਹ ਮਾਰੀਏ ਤਾਂ ਰਾਜਾ ਵੜਿੰਗ ਸੰਬੰਧੀ ਇਹ ਖਬਰ ਛਪਦੀ ਹੈ ਕਿ ਅੱਤਵਾਦੀ ਹਰਵਿੰਦਰ ਰਿੰਦਾ ਨੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਕਾਂਗਰਸੀ ਆਗੂ ਤੇ ਜ਼ਿਲ੍ਹਾ ਪਰਿਸ਼ਦ ਮੈਂਬਰ ਰਾਜਵੀਰ ਸਿੰਘ ਭੁੱਲਰ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਰਿੰਦਾ ਵਿਰੁੱਧ ਸਿਟੀ ਪੁਲਿਸ ਸਟੇਸ਼ਨ ਤਰਨਤਾਰਨ ਵਿਖੇ FIR ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਪਣੀ ਸ਼ਿਕਾਇਤ ਵਿੱਚ ਰਾਜਵੀਰ ਭੁੱਲਰ ਨੇ ਕਿਹਾ ਕਿ ਉਸ ਨੂੰ ਇੱਕ ਵਿਦੇਸ਼ੀ ਨੰਬਰ ਤੇ ਕਾਲ ਆਈ ਤੇ ਆਡੀਓ ਸੁਨੇਹਾ ਆਇਆ। ਕਾਲ ਕਰਨ ਵਾਲੇ ਨੇ ਆਪਣੀ ਪਛਾਣ ਰਿੰਦਾ ਵਜੋਂ ਦੱਸੀ ਹੈ ਅਤੇ ਆਖਿਆ ਕਿ ਅਸੀਂ ਨਾ ਸਿਰਫ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਮਾਰਾਂਗੇ, ਸਗੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਵੀ ਮਾਰਾਂਗੇ। ਇੱਕ ਬਹੁਤ ਵੱਡਾ ਬਿਆਨ ਹੋ ਸਕਦਾ, ਇੱਕ ਬਹੁਤ ਵੱਡੀ ਧਮਕੀ ਜ਼ਰੂਰ ਹੋ ਸਕਦੀ ਹੈ ਔਰ ਕਦੇ ਵੀ ਇਸ ਕਿਸਮ ਦੀਆਂ ਧਮਕੀਆਂ ਜਿਹੜੀਆਂ ਨੇ ਇਹਨਾਂ ਨੂੰ ਐਂਟਰਟੇਨ ਨਹੀਂ ਕਰਨਾ ਚਾਹੀਦਾ। ਔਰ ਪੰਜਾਬ ਸਰਕਾਰ ਜਿਹੜੀ ਆ ਔਰ punjab police ਜਿਹੜੀ ਹੈ ਉਹ ਇਹੋ ਜਿਹੀਆਂ ਧਮਕੀਆਂ ਨੂੰ ਨਿਊਟਰਲਾਈਜ਼ ਕਰਨ ਲਈ ਨਿਰਪੱਖ ਹੈ ਔਰ ਇਹ ਹੋਣਾ ਵੀ ਚਾਹੀਦਾ, ਇਹਨਾਂ ਨੂੰ ਨਿਊਟਰਲਾਈਜ਼ ਕਰਨਾ ਵੀ ਚਾਹੀਦਾ ਹੈ। ਇਹੋ ਜਿਹੇ ਕਿਸੇ ਵੀ ਵਿਵਾਦ ਦੀ ਜਾਂ ਕਿਸੇ ਵੀ ਧਮਕੀ ਨੂੰ ਲੈ ਕੇ ਫੌਰੀ ਤੌਰ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਇਹ ਹਰ ਕੋਈ ਚਾਹੁੰਦਾ ਹੈ। ਰਾਜਾ ਵੜਿੰਗ ਦੀ ਜੇ ਜਾਨ ਨੂੰ ਖਤਰਾ ਹੈ ਤਾਂ ਜ਼ਰੂਰ ਉਸ ਉੱਤੇ ਕੋਈ ਐਕਸ਼ਨ ਹੋਣਾ ਚਾਹੀਦਾ। ਪਰ ਕਾਂਗਰਸ ਪਾਰਟੀ ਨੂੰ ਇਸ ਦੇ ਨਾਲ ਨਾਲ ਇਹ ਵੀ ਸਪਸ਼ਟ ਕਰਨਾ ਚਾਹੀਦਾ ਆ ਕਿ ਆਖਿਰ ਕਾਂਗਰਸ ਪਾਰਟੀ ਰਾਜਾ ਵੜਿੰਗ ਦੇ ਉਸ ਬਿਆਨ ਨੂੰ ਲੈ ਕੇ ਵੀ ਕੀ ਕਹਿ ਰਹੀ ਹੈ ਜਾਂ ਕੀ ਕੀ ਸਟੈਂਡ ਰੱਖਦੀ ਹੈ। ਹਾਲ ਹੀ ਦੇ ਵਿੱਚ ਜਦੋਂ ਚਰਨਜੀਤ ਸਿੰਘ ਚੰਨੀ ਦਾ ਇੱਕ ਬਿਆਨ ਵਾਇਰਲ ਹੋਇਆ ਸੀ, ਉਦੋਂ ਕਾਂਗਰਸ ਪਾਰਟੀ ਨੇ ਆਪਣਾ ਇੱਕ ਪਰਸਨਲ ਬਿਆਨ ਜਿਹੜਾ ਆ ਉਹ ਜਾਰੀ ਕਰ ਦਿੱਤਾ ਸੀ ਔਰ ਆਪਣੇ ਆਪ ਨੂੰ ਨਿਖੇੜ ਦਿੱਤਾ ਸੀ। ਔਰ ਹੁਣ ਵੀ ਜ਼ਰੂਰਤ ਹੈ ਕਿ ਕਾਂਗਰਸ ਪਾਰਟੀ ਆਪਣੇ ਪੱਖ ਦੇ ਉੱਤੇ ਕੋਈ ਸਟੈਂਡ ਜਾਰੀ ਕਰੇ ਔਰ ਉਸ ਸਟੈਂਡ ਦੇ ਮੱਦੇਨਜ਼ਰ ਇਹ ਸਪਸ਼ਟ ਹੋ ਸਕੇ ਕਿ ਕੀ ਸਾਰੀ ਕਾਂਗਰਸ ਪਾਰਟੀ ਰਾਜਾ ਵੜਿੰਗ ਤੋਂ ਸਹਿਮਤ ਹੈ ਜਾਂ ਰਾਜਾ ਵੜਿੰਗ ਦੇ ਬੋਲ ਜੋ ਸਨ ਉਹ ਰਾਜਾ ਵੜਿੰਗ ਦੇ ਆਪਣੇ ਹੀ ਬੋਲ ਸਨ। ਹਾਲਾਂਕਿ ਇਹ ਵੀ ਅਜੇ ਵਿਚਾਰ ਅਧੀਨ ਟੌਪਿਕ ਹੈ ਕਿ ਰਾਜਾ ਵੜਿੰਗ ਨੇ ਜੋ ਬੋਲਿਆ ਜਾਂ ਜੋ ਆਖਿਆ ਉਹਦੀ ਇੰਟੈਂਸਿਟੀ ਕੀ ਸੀ ਜਾਂ ਉਹ ਕਿਸ ਆਧਾਰ ਦੇ ਉੱਤੇ ਬੋਲਿਆ ਗਿਆ। ਹਾਲਾਂਕਿ ਹੁਣ ਤਾਂ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ, ਤਕਰੀਰਾਂ ਕੱਸੀਆਂ ਜਾ ਰਹੀਆਂ, ਪਰ ਇਸ ਦੇ ਬਾਵਜੂਦ ਕਾਂਗਰਸ ਪਾਰਟੀ ਨੂੰ ਜ਼ਰੂਰਤ ਹੈ ਕਿ ਭਾਵੇਂ ਤਰਨਤਾਰਨ ਇਲੈਕਸ਼ਨ ਦੇ ਵਿੱਚ ਓਨੀ ਇੰਪੋਰਟੈਂਸ ਉਸ ਬਿਆਨ ਦੀ ਨਾ ਹੋਵੇ, ਪਰ ਉਸ ਦੇ ਬਾਵਜੂਦ ਪੂਰੇ ਪੰਜਾਬ ਦੇ ਵਿੱਚ ਤਾਂ ਹੈ, ਪੂਰੇ ਪੰਜਾਬ ਦੇ ਵਿੱਚ ਰਾਜਾ ਵੜਿੰਗ ਅਜੇ ਵੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈਗੇ ਨੇ ਤੇ ਕਾਂਗਰਸ ਪਾਰਟੀ ਜਿਹੜੀ ਪੰਜਾਬ ਦੀ ਹੈ ਉਹ ਇਸ ਬਾਰੇ ਕੀ ਸੋਚਦੀ ਹੈ, ਉਸ ਨੂੰ ਆਪਣੇ ਵਿਚਾਰ ਜ਼ਰੂਰ ਦੱਸਣੇ ਚਾਹੀਦੇ ਨੇ। ਖੈਰ, ਆਉਂਦਾ ਸਮਾਂ ਹੁਣ ਕੀ ਕੁਝ ਲੈ ਕੇ ਆਵੇਗਾ ਕਾਂਗਰਸ ਪਾਰਟੀ ਲਈ, ਉਹ ਵਕਤ ਤੇ ਮੈਸਰਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।